ਲਓ ਜੀ, ਇੱਥੇ ਲੈਣੇ ਆਪਾਂ ਨੇ ਇੱਕ ਕੌਲੀ ਇਹ ਸੁੱਕੇ ਕਾਲੇ ਛੋਲੇ, ਕਾਲੇ ਚਨੇ ਕਹਿ ਲਓ ਚਾਹੇ ਛੋਲੇ ਕਹਿ ਲਓ, ਅਸੀਂ ਤਾਂ ਜ਼ਿਆਦਾਤਰ ਕਾਲੇ ਛੋਲੇ ਹੀ ਕਹਿੰਦੇ ਇਹਨਾਂ ਨੂੰ। ਤੇ ਇਹਨਾਂ ਨੂੰ ਅੱਜ ਆਪਾਂ ਭੁੰਨਾਂਗੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਵੀਡੀਓ ਕਿ ਕਿਸ ਤਰ੍ਹਾਂ ਆਪਾਂ ਸੁੱਕੇ ਛੋਲਿਆਂ ਨੂੰ, ਸੁੱਕੇ ਚਨਿਆਂ ਨੂੰ ਭੁੰਨਦੇ ਹਾਂ, ਹੈ ਨਾ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਨੇ ਸੁੱਕੇ ਕਾਲੇ ਛੋਲੇ ਲੈ ਲਏ ਤੇ ਇਹਨੂੰ ਨਾ ਇਹਦੇ ਵਿੱਚ ਕੌਲੇ 'ਚ ਪਾ ਲੈਂਦੇ ਹਾਂ। ਕੌਲੇ 'ਚ ਪਾਉਣ ਤੋਂ ਬਾਅਦ ਤੇ ਇੰਨਾ ਕੁ ਚਮਚਾ ਆਪਾਂ ਨੂਣ ਦਾ ਲੈ ਲੈਂਦੇ ਹਾਂ। ਨੂਣ ਲੈ ਲਿਆ ਤੇ ਇਸ ਤੋਂ ਬਾਅਦ ਵੀ ਨੂਣ ਗਿੱਲਾ ਹੋ ਜਾਵੇ, ਗਿੱਲਾ ਹੋ ਕੇ ਨਾ ਛੋਲਿਆਂ ਨੂੰ ਲੱਗ ਜਾਵੇ, ਤਾਂ ਇੱਕ ਚਮਚਾ ਇਹ ਪਾਣੀ ਦਾ ਲਵਾਂਗੇ, ਥੋੜ੍ਹਾ ਜਿਹਾ ਹੋਰ ਪਾ ਲਓ। ਤੇ ਹੁਣ ਨਾ ਇਹ ਨੂਣ ਸਾਰਾ ਆਪਾਂ ਛੋਲਿਆਂ ਨੂੰ ਲਾ ਦਾਂਗੇ। ਚੰਗੀ ਤਰ੍ਹਾਂ। ਛੋਲਿਆਂ ਨੂੰ ਨੂਣ ਆਪਣੇ ਲੱਗ ਗਿਆ ਤੇ ਹੁਣ ਨਾ ਇਹਨਾਂ ਨੂੰ 10 ਤੋਂ 15 ਮਿੰਟ ਢੱਕ ਕੇ ਰੱਖਾਂਗੇ, ਫਿਰ 15 ਮਿੰਟ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, 10 ਤੋਂ 15 ਮਿੰਟ ਹੋ ਗਏ ਛੋਲੇ ਰੱਖਿਆ ਨੂੰ ਆਪਾਂ ਢੱਕ ਕੇ। ਤੇ ਇੱਧਰ ਆਪਾਂ ਨੇ ਧਰਤਾ ਨੂਣ ਗਰਮ ਹੋਣਾ ਕੜਾਹੀ ਦੇ ਵਿੱਚ ਪਾ ਕੇ, ਤੇ ਐਨ ਗਰਮ ਕਰਨਾ ਹੈ, ਐ ਨੀਗਾ ਵੀ ਨੂਣ ਠੰਡਾ ਹੋਵੇ। ਇਹੀ ਇੱਕ ਸੀਕਰੇਟ ਹੈ ਇਹਦਾ ਵੀ ਜੇ ਆਪਾਂ ਠੰਡੇ ਨੂਣ ਦੇ ਵਿੱਚ ਛੋਲੇ ਪਾ ਦਿੰਦੇ ਹਾਂ ਤਾਂ ਉਹ ਭੁੱਜਦੇ ਨਹੀਂ। ਇਹ ਐਨ ਰਿੱਝਦੇ, ਮਤਲਬ ਐਨ ਗਰਮ ਹੋ ਜੂ ਜਦ ਨੂਣ, ਉਦੋਂ ਛੋਲੇ ਪਾਉਣੇ ਨੇ, ਫਿਰ ਭੁੱਜਦੇ ਨੇ। ਤੇ ਗੈਸ ਨਹੀਂ ਆਪਾਂ ਨੇ ਘੱਟ ਕਰਨਾ, ਗੈਸ ਇੰਨਾ ਹੀ ਤੇਜ਼ ਰੱਖਣਾ। ਨੂਣ ਬਹੁਤ ਜ਼ਿਆਦਾ ਗਰਮ ਹੋ ਚੁੱਕਿਆ ਆਪਣਾ। ਕਈ ਭੈਣਾਂ ਕਹਿ ਦਿੰਦੀਆਂ ਨੇ ਛੋਲੇ ਭੁੱਜਦੇ ਨਹੀਂ, ਤੇ ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਛੋਲੇ ਭੁੰਨ ਕੇ ਘਰੇ ਨੂਣ ਦੇ ਵਿੱਚ। ਬਸ ਇੱਦਾਂ ਵੀ ਆਪਣਾ ਨੂਣ ਬਿਲਕੁਲ ਗਰਮ ਹੋਣਾ ਚਾਹੀਦਾ, ਫਿਰ ਇਹ ਭੁੱਜਦੇ ਨੇ ਛੋਲੇ। ਤੇ ਇਹ ਨੂਣ ਨਾ ਆਪਾਂ ਕਾਫੀ ਵਾਰ ਵਰਤ ਲਿਆ। ਜਦੋਂ ਕੋਈ ਵੀ ਚੀਜ਼ ਆਪਾਂ ਬਣਾਉਂਦੇ ਆ ਨਾ ਨੂਣ ਦੇ ਵਿੱਚ ਜਿਹੜੀ, ਜਿਵੇਂ ਉੱਧਰ ਕੇਕ ਬਣਾਇਆ ਸੀਗਾ ਤੇ ਇਸੇ ਨੂਣ ਦੇ ਵਿੱਚ ਬਣਾਇਆ ਸੀਗਾ, ਮਤਲਬ ਕਈ ਵਾਰ ਵਰਤ ਲਿਆ ਮੈਂ। ਇੱਦਾਂ ਹੀ ਇਹ ਰੱਖ ਲੈਂਦੀ ਹੁੰਦੀ ਹਾਂ ਨੂਣ, ਇੱਕ ਭਾਂਡੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੇਰਾ। ਬਸ ਇਹਨਾਂ ਨੂੰ ਹਿਲਾਉਂਦੇ ਰਹੋ। ਜਦੋਂ ਛੋਲੇ ਗਰਮ ਹੋ ਗਏ, ਇਹਨਾਂ ਨੂੰ ਤਿੜਕਣ ਲੱਗ ਜਾਣਾ। ਬਹੁਤ ਵਧੀਆ ਭੁੱਜਦੇ ਨੇ ਛੋਲੇ, ਤੁਹਾਨੂੰ ਦਿਖਾਉਂਦੇ ਆ। ਬਸ ਇਹਨਾਂ ਨੂੰ ਹਿਲਾਉਂਦੇ ਰਹੋ, ਅੱਗ ਨਹੀਂ ਘੱਟ ਕਰਨੀ, ਸੇਕ ਇੰਨਾ ਹੀ ਰੱਖਣਾ ਬਸ।
ਲਓ ਜੀ, ਵਿੱਚ ਵਿੱਚ ਤੁਹਾਨੂੰ ਦਿਖਦੇ ਹੋਣਗੇ ਇਹ ਛੋਲੇ ਆਪਣੇ ਖੁੱਲਣੇ ਤਿਆਰ ਹੋ ਗਏ। ਇੱਧਰ ਦੇਖੋ, ਹਾਂ, ਟਾਈਮ ਲੱਗੂਗਾ ਇਹਨੂੰ, ਮਤਲਬ ਟਾਈਮ ਲੱਗਦਾ ਹੈ, ਭੁੱਜਦੇ ਜ਼ਰੂਰ ਨੇ। ਕੋਈ ਕੋਈ ਖੁੱਲਿਆ ਹਲੇ, ਹੌਲੀ ਹੌਲੀ ਸਾਰੇ ਖੁੱਲਣਗੇ, ਫਿਰ ਤੁਹਾਨੂੰ ਦਿਖਾਉਂਦੇ। ਇੱਦਾਂ ਖੁੱਲ੍ਹਦੇ ਨੇ। ਦੇਖੋ, ਹੌਲੀ ਹੌਲੀ ਸਾਰੇ ਚੜਕ ਜਾਣਗੇ। ਜਦੋਂ ਗਰਮ ਹੋ ਜਾਣਾ ਇਹਨਾਂ ਨੇ ਐਨ, ਫਿਰ ਖੁੱਲਣਗੇ ਸਮਾਰ ਕੇ, ਫਿਰ ਭੁੱਜ ਜਾਣੇ ਛੋਲੇ, ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਛੋਲੇ ਇੱਥੇ ਆਪਣੇ ਖੁੱਲ ਗਏ ਸਾਰੇ। ਦੇਖੋ, ਵਿੱਚ ਵਿੱਚ ਕੋਈ ਕੋਈ ਰਹਿ ਗਿਆ, ਬਾਕੀ ਸਾਰੇ ਖੁੱਲ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਈਏ ਥਾਲ ਦੇ ਵਿੱਚ। ਗੈਸ ਬੰਦ ਕਰ ਦਿੰਨੇ ਆ। ਕੜਾਹੀ ਕਾਫੀ ਗਰਮ ਆ। ਵਿੱਚ ਕੁਛ ਕੁ ਕਾਲੇ ਹੋ ਗਏ, ਰਹਿ ਗਏ। ਐ ਅੱਧੇ ਕੁ ਭੁੱਜਦੇ ਹੁੰਦੇ ਨੇ, ਅੱਧੇ ਕੁ ਰਹਿ ਜਾਂਦੇ ਨੇ। ਸਾਰੇ ਨੂਣ ਚੋਂ ਕੱਢ। ਲਓ ਜੀ, ਛੋਲੇ ਆਪਣੇ ਭੁੱਜ ਗਏ ਸਾਰੇ। ਇਹੋ ਜਿਹੇ ਭੁੱਜੇ ਨੇ, ਵਿੱਚ ਵਿੱਚ ਰਹਿ ਗਏ ਤੇ ਐ ਵਿੱਚ ਵਿੱਚ ਤਾਂ ਰਹਿ ਹੀ ਜਾਂਦੇ ਨੇ ਇਹ। ਲਓ ਜੀ, ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।